ਸਤਿ ਸ੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਤੇ। ਸੋ ਅੱਜ ਦੀ ਵੀਡੀਓ 'ਚ ਦੇਖਦੇ ਹਾਂ ਕਿਵੇਂ ਦਾ ਰਿਹਾ ਆਪਣਾ ਯੂਰਪ 'ਚ ਆਖਰੀ ਦਿਨ, ਕਿਉਂ ਆਪਾਂ ਯੂਰਪ ਛੱਡਿਆ। ਸੋ ਆਜੋ ਮਿਲਦੇ ਹਾਂ ਵੀਡੀਓ 'ਚ।
Don't talk back, let you wanna talk. Don't talk back, let you wanna talk dirty. Don't talk back, let you wanna talk.
Last load truck ਤੇ। ਸੋ ਫਿਰ ਯੂਰਪ ਨੂੰ ਕਰ ਦਾਂਗੇ ਟਾਟਾ ਬਾਏ ਬਾਏ। ਜਰਮਨੀ ਜਿਸ ਟਾਈਮ ਆਪਾਂ ਗੱਡੀ ਲੋਡ ਕਰ ਲਈ। ਸੋ ਪਿੱਛੇ ਦੇਖ ਸਕਦੇ ਹੋ ਤੁਸੀਂ, ਆਪਾਂ ਨੂੰ ਲਾਸਟ ਲੋਡ ਮਿਲਿਆ ਹੈ ਪੇਪਰ ਰੋਲਸ ਦਾ। ਸੋ ਗਰਮੀ ਬਹੁਤ ਆਈ ਇੱਥੇ ਵੀ ਹੁਣ ਯੂਰਪ 'ਚ, ਤੇ ਪਾਣੀ ਵੀ ਹੈ ਨਹੀਂ ਗੱਡੀ 'ਚ, ਖਤਮ ਹੋਇਆ ਸੀ, ਗਰੋਸਰੀ ਲੈ ਨਹੀਂ ਹੋਈ। ਸੋ ਇਸ ਤਰ੍ਹਾਂ ਦਾ ਰਿਹਾ ਆਪਣਾ ਲਾਸਟ ਟ੍ਰਿਪ। ਤੇ ਕਿੱਥੇ ਆਪਾਂ ਜਾ ਰਹੇ ਹਾਂ ਨੈਕਸਟ ਕੰਟਰੀ 'ਚ, ਕਿਉਂ ਯੂਰਪ ਦੇ ਵਿੱਚ ਦੋ ਲੱਖ ਸੈਲਰੀ ਆਪਾਂ ਵਾਲੀ ਜੌਬ ਛੱਡ ਦਿੱਤੀ, ਸੋ ਸਾਰੀਆਂ ਆਪਾਂ ਤੁਹਾਨੂੰ ਆਉਣ ਵਾਲੀਆਂ ਵੀਡੀਓ 'ਚ ਦੱਸਾਂਗੇ। ਜੇ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਤੇ ਤੁਸੀਂ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਦਿਓ ਔਨ, ਤਾਂ ਜੋ ਹਰੇਕ ਵੀਡੀਓ ਤੁਹਾਡੇ ਤੇ ਟਾਈਮ ਨਾਲ ਪਹੁੰਚ ਸਕੇ, ਤਾਂ ਜੋ ਤੁਸੀਂ ਯੂਰਪ ਤੇ ਬਾਕੀ ਦੂਸ ਦੁਨੀਆ ਦੀ ਜਾਣਕਾਰੀ ਤੁਸੀਂ ਲੈ ਸਕੋ। ਸੋ ਆਪਾਂ ਨੂੰ ਉਹਨੇ ਕਿਹਾ ਵੀ ਗੱਡੀ ਭਾਈ ਹੁਣ ਇੱਥੋਂ ਕੱਢੋ, ਗੱਡੀ ਤੁਹਾਡੀ ਹੋ ਗਈ ਲੋਡ, ਤਾਂ ਜੋ ਦੂਸਰੀ ਗੱਡੀ ਲੱਗ ਸਕੇ ਇੱਥੇ। ਸੋ ਗੱਡੀਆਂ ਵਧੀਆ ਨੇ ਜੀ, ਸਾਰਾ ਡਿਜੀਟਲ ਮੀਟਰ ਨੇ, ਸਭ ਆਟੋ ਨੇ, ਵਧੀਆ ਨੇ। ਸੋ ਇੱਥੇ ਆਟੋਮੈਟਿਕ ਹੀ ਹੈ ਜੀ ਸਾਰਾ ਕੁਝ, ਸਾਰਾ ਕੁਝ ਆਪਾਂ ਨੂੰ ਇੰਸਟਰਕਸ਼ਨ ਮਿਲ ਗਈਆਂ। ਜਦੋਂ ਆਪਾਂ ਆਪਣਾ ਪਾਈ ਦਾ ਇੱਥੇ ਰੈਫਰੈਂਸ ਨੰਬਰ, ਗੱਡੀ ਦਾ ਕੰਡਾ ਹੋਇਆ, ਆਪਾਂ ਨੂੰ ਪੇਪਰ ਨਿਕਲਿਆ। ਸੋ ਇਸੇ ਕਿਊ ਆਰ ਕੋਡ ਤੇ ਹੀ ਆਪਣਾ ਸਾਰਾ ਆਪਾਂ ਨੂੰ ਡਾਕੂਮੈਂਟ ਇੱਥੋਂ ਮਿਲ ਜਾਣੇ ਤੇ ਇੱਥੋਂ ਹੀ ਆਪਾਂ ਕਿਸੇ ਆਫਿਸ 'ਚ ਜਾਣ ਦੀ ਲੋੜ ਨਹੀਂ। ਇਸ ਤੋਂ ਬਾਅਦ ਜਿੰਨਾ ਇੱਥੇ ਵਜ਼ਨ ਹੈ, ਇਦੋਂ ਡਬਲ ਤਾਂ ਦੁਬਈ 'ਚ ਹੀ ਨਚਾਲ ਦੇ ਵਿੱਚ ਮਿੱਟੀ ਪੱਥਰ ਲੋਡ ਕਰੀਦਾ ਸੀ ਨਾ ਜੀ। ਤੇ ਬਟ ਇੱਥੇ ਵਜ਼ਨ ਚਲੋ ਠੀਕ ਆ, ਲਿਮਟਿਡ ਆ, ਘੱਟ ਆ, ਰੈਸਟ ਵੀ ਫਿਕਸ ਆ, ਟਾਈਮ ਵੀ ਫਿਕਸ ਆ। ਸੋ ਇੱਥੇ ਕੁਝ ਫਾਇਦੇ ਵੀ ਨੇ ਯੂਰਪ ਦੇ ਵਿੱਚ ਤੇ ਕੁਝ ਚੀਜ਼ਾਂ ਦੀ ਤੰਗੀ ਵੀ ਆ। ਸੋ ਮੈਂ ਆਪਣੇ ਚੈਨਲ ਤੇ ਵੀਡੀਓ ਪਾਈਆਂ ਨੇ, ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਸੋ ਇੱਕ ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਜੋ ਕਿ ਉੱਪਰ ਆਈਕਨ ਤੇ ਵੀ ਚੱਲ ਰਹੀ ਹੋਏਗੀ ਇਸ ਟਾਈਮ, ਤੇ ਬਾਕੀ ਵੀਡੀਓਸ ਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਸੋ ਇਸ ਤੋਂ ਬਾਅਦ ਆਪਣੇ ਜਿੱਦਾਂ ਡਾਕੂਮੈਂਟ ਨਿਕਲਦੇ ਆਪਾਂ ਚੈੱਕ ਕਰਾਂਗੇ, ਇਸ ਤੇ ਆਪਣਾ ਡਿਲੀਵਰੀ ਦਾ ਐਡਰੈਸ, ਆਪਣਾ ਜੋ ਵੀ ਆਪਣਾ ਵਜ਼ਨ ਆ, ਮਟੀਰੀਅਲ ਲਿਖਿਆ, ਆਪਾਂ ਸਾਰਾ ਡਾਕੂਮੈਂਟ ਚੈੱਕ ਕਰਾਂਗੇ ਤਾਂ ਜੋ ਆਪਾਂ ਨੂੰ ਬਾਅਦ 'ਚ ਕੋਈ ਪ੍ਰੋਬਲਮ ਨਾ ਆਵੇ। ਸੋ ਕਿਉਂਕਿ ਇੱਥੇ ਕਿਹੜਾ ਕੋਈ ਜੇ ਇਨਸਾਨ ਆ, ਮਸ਼ੀਨ ਨੇ ਆ। ਮਸ਼ੀਨ ਕਹਿੰਦੇ ਉਹਦਾ ਬੰਦਿਆਂ ਨਾਲੋਂ ਬੈਟਰ ਕੰਮ ਕਰਦੀ ਆ, ਪਰ ਦੇਖੋ। ਸੋ ਆਪਾਂ ਚੈੱਕ ਕਰਾਂਗੇ ਤਾਂ ਜੋ ਆਪਾਂ ਨੂੰ ਕੋਈ ਰਾਹ 'ਚ ਪੁਲਿਸ ਦੀ ਜਾਂ ਰਾਹ ਦੇ ਵਿੱਚ ਅੱਗੇ ਜਿੱਥੇ ਖਾਲੀ ਕਰਨੀ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਆਪਾਂ ਤਾਂ ਗੱਡੀ ਛੱਡ ਦੇਣੀ ਆ, ਦੂਜਾ ਬੰਦੇ ਨੂੰ ਮਿਲੂਗੀ, ਫਿਰ ਉਹਨੂੰ ਨਾ ਕੋਈ ਪ੍ਰੋਬਲਮ ਆਵੇ। ਸੋ ਇਸ ਤੋਂ ਬਾਅਦ ਚੱਲਦੇ ਹਾਂ ਜੀ ਰਾਹਾਂ 'ਚ, ਦੇਖਾਂਗੇ ਫਿਰ ਅੱਜ ਗਰੋਸਰੀ ਵਾਲਾ ਵੀ ਕਿੱਦਾਂ ਦਾ ਹੁੰਦਾ ਕੰਮ, ਐਡਵੈਂਚਰ। ਨਿਕਲਦੇ ਹਾਂ ਇੱਥੋਂ ਗੱਡੀ ਲੋਡ ਕਰਕੇ, ਕਰਦੇ ਹਾਂ ਟਾਟਾ ਬਾਏ ਬਾਏ ਹਨਾ ਲਾਸਟ ਲੋਡ ਨੂੰ।
ਲਾਸਟ ਪਲੇਸ ਨੂੰ। ਜਰਮਨੀ ਦੀ ਯਾਦ ਰਹੂਗੀ ਇਹ ਵੀ ਜਗ੍ਹਾ ਜਿੱਥੇ ਗੱਡੀ ਲੋਡ ਕੀਤੀ ਲਾਸਟ ਟਾਈਮ। ਸੋ ਆ ਲੈਫਟ ਸਾਈਡ ਤੇ ਆਪਣੇ ਪਾਰਕਿੰਗ, ਇੱਥੇ ਗੱਡੀਆਂ ਰੁਕਦੀਆਂ, ਜਿਹਦਾ ਨੰਬਰ ਆਉਂਦਾ ਡਿਸਪਲੇ ਲੱਗੀਆਂ, ਉਹ ਬੰਦਾ ਇੱਦਾਂ ਚਲੇ ਜਾਂਦਾ ਲੋਡ ਲਗਾਉਣ। ਸੋ ਆਪਾਂ ਨਿਕਲੇ ਨਾਲ ਹੀ ਜੀ, ਹੈ ਇੱਥੋਂ ਲਾਗੇ ਹੀ, ਜ਼ਿਆਦਾ ਦੂਰ ਨਹੀਂ ਸੀ। ਤੇ ਲਗਜ਼ਮਬਰਗ ਆਉਣ ਵਾਲਾ, ਉਸ ਤੋਂ ਪਹਿਲਾਂ ਪਹਿਲਾਂ ਗਰੋਸਰੀ ਲੈ ਲਾਂਗੇ, ਕਿਉਂਕਿ ਉਹ ਇੱਕ ਛੋਟਾ ਦੇਸ਼ ਆ, ਚਾ- ਤੰਗ ਦੇਸ਼ ਆ। ਉੱਥੇ ਆਪਾਂ ਨੂੰ ਆਪਾਂ ਨੂੰ ਹੋ ਸਕਦਾ ਆਪਣੇ ਉਹਦੀ ਐਂਟਰੀ ਤੇ ਬਾਰਡਰ ਦੇ ਪਹਿਲੀ ਪੰਪ ਤੇ ਆਪਾਂ ਨੂੰ ਪਾਰਕਿੰਗ ਪਾ ਦੇ ਗੱਡੀ ਵਾਲੇ, ਆਪਣੀ ਕੰਪਨੀ ਵਾਲੇ। ਸੋ ਇਸ ਲਈ ਪਹਿਲਾਂ ਲਾਈਟ ਮਾਰ ਕੇ ਆਪਾਂ ਆ ਗਏ ਆ ਜੀ ਗਰੋਸਰੀ ਲੈਣ ਲਈ। ਮੈਪ ਤੇ ਲਾ ਲਈ ਲੋਕੇਸ਼ਨ, ਚਾਰ ਪੰਜ ਕਿਲੋਮੀਟਰ ਸਾਈਡ ਤੇ ਆ ਕੇ ਤੇ ਆਪਾਂ ਕਿਸੇ ਦੀ ਗਰਾਜ ਦੇ ਮੂਹਰੇ ਲਾ ਕੇ ਕੱਢ ਲੀਆਂ ਬੋਤਲਾਂ, ਕਿਉਂਕਿ ਪਾਣੀ ਵਾਲੀਆਂ ਬੋਤਲਾਂ ਦੇ ਵੀ ਪੈਸੇ ਲੱਗਦੇ ਨੇ ਜਦੋਂ ਆਪਾਂ ਲੈਂਦੇ ਆ, ਪੇ ਕਰਦੇ। ਹੁਣ ਆਪਾਂ ਇਹਨਾਂ ਨੂੰ ਬੋਤਲਾਂ ਦੇ ਆਵਾਂਗੇ ਤੇ ਸਮਾਨ ਲੈ ਆਵਾਂਗੇ। ਚੱਕੋ ਭਾਈ ਆਪਣੀਆਂ ਬੋਤਲਾਂ ਤੇ ਸਾਨੂੰ ਦਿਓ ਦੋ ਦਿਨ ਦਾ ਵੀਕਐਂਡ ਦਾ ਸਮਾਨ, ਤਾਂ ਕਰੀਏ ਅਸੀਂ ਬਾਏ ਬਾਏ, ਨਿਕਲੀਏ ਇੱਥੋਂ ਹੁਣ। ਸੋ ਕਿੱਦਾਂ ਦਾ ਰਿਹਾ ਹੁੰਦਾ ਯੂਰਪ ਦੀਆਂ ਇਹ ਚੀਜ਼ਾਂ? ਇਹ ਵੀ ਮੈਂ ਇੱਕ ਵੀਡੀਓ ਪਾਈ ਆ ਜਰਮਨੀ ਦੀ, ਆਪਣੇ ਜਰਮਨੀ ਦੇ ਵਿੱਚ ਇੱਕ ਬਹੁਤ ਵਧੀਆ ਸੀ ਟਰੱਕਿੰਗ ਟਰੱਕ ਦੇ ਨਾਲ ਨਾਲ ਤੁਹਾਨੂੰ ਇੱਕ ਟਰੈਕਟਰ ਵੀ ਦਿਖਾਇਆ। ਉਹ ਵੀਡੀਓ ਦਾ ਲਿੰਕ ਉੱਪਰ ਚੱਲ ਰਿਹਾ, ਉਹ ਵੀ ਦੇਖਿਓ। ਤਦ ਤੱਕ ਉਹ ਕਹਿੰਦੇ ਬੋਤਲ ਤੁਹਾਡੀ ਲੈਣੀ ਨਹੀਂ ਹੈਗੀ ਆਪਾਂ। ਤੇ ਇਦਾਂ ਦਾ ਰਹਿੰਦਾ ਜੀ, ਆਪਣੀਆਂ ਮੈਂ ਵੀਡੀਓਸ 'ਚ ਯੂਰਪ ਦਿਖਾਉਂਦਾ ਰਹਿੰਦਾ। ਇਕੱਲਾ ਯੂਰਪ ਨਹੀਂ, ਮੈਂ ਸੜੀ ਸ਼ਹਿਰ ਵੀ ਦਿਖਾਏ ਤੁਹਾਨੂੰ ਆਪਣੇ ਚੈਨਲ ਤੇ, ਪਿੰਡ ਵੀ ਦਿਖਾਏ ਤੇ ਆਪਣਾ ਵਧੀਆ ਜਾਣਕਾਰੀ ਦੇਣ ਦੀ ਕੀਤੀ ਕੋਸ਼ਿਸ਼। ਤੇ ਲੈ ਕੇ ਆ ਗਏ ਆ ਜੀ ਸਮਾਨ ਆਪਾਂ ਵਾਪਣ, ਤੇ ਹੁਣ ਚੱਲਦੇ ਆ ਰਾਸ਼ਨ ਪਾਣੀ ਲੈ ਕੇ, ਕਰਦੇ ਆ ਗੱਲਾਂ ਬਾਤਾਂ ਬਾਕੀ ਅੱਗੇ ਜਾ ਕੇ ਲਗਜ਼ਮਬਰਗ ਦੇ ਵਿੱਚ, ਤੇ ਮਿਲਾਂਗੇ ਲਗਜ਼ਮਬਰਗ ਦੀ ਪਾਰਕਿੰਗ 'ਚ। ਤੇ ਦੱਸਿਓ ਕਿੱਦਾਂ ਰਿਹਾ ਆਪਣਾ ਸਫ਼ਰ ਲਾਸਟ, ਕਿੱਦਾਂ ਲੱਗੀ ਤੁਹਾਨੂੰ ਵੀਡੀਓ। ਤੇ ਆਹ ਆ ਜੀ ਯੂਰਪ, ਇੱਦਾਂ ਹੁੰਦਾ ਸਾਰਾ ਯੂਰਪ, ਪਹਾੜ ਆ, ਪਹਾੜਾਂ 'ਚ ਉਹੀ ਘਰ ਸੋਹਣੇ ਲੱਗਦੇ ਜਿਹੜੇ।